ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਲਿਖਤ, ਸਿਰਲੇਖ ਹੈ Jap Ji Steek। ਇਸ ਵਿੱਚ ਆਪ ਜੀਆਂ ਨੇ Jap Ji ਸਾਹਿਬ ਦੇ ਅਨੁਭਵੀ ਅਰਥ ਸਵਿਸਥਾਰ ਬੜੇ ਸੋਹਣੇ ਤਰੀਕੇ ਨਾਲ ਦਰਸਾਏ ਹਨ। ਚਾਰ ਹਿੱਸਿਆਂ ਵਿੱਚ ਇਹਨਾਂ ਦੀ ਵੰਡ ਕੀਤੀ ਹੈ। ਪਹਿਲੇ ਹਿੱਸੇ ਵਿੱਚ ਪ੍ਰਾਕਥਨ ਹੈ, ਇਸ ਵਿੱਚ ਪੌੜੀ ਦਾ ਅਤ ਸੰਖੇਪ ਤਾਤਪਰਜ ਦਿੱਤਾ ਗਿਆ ਹੈ। ਦੂਸਰੇ ਹਿੱਸੇ ਵਿੱਚ ਖੱਬੇ ਹੱਥ ਵੱਲ ਮੂਲ ਗੁਰਬਾਣੀ ਦਾ ਪਾਠ, ਸੱਜੇ ਖਾਨੇ ਵਿੱਚ ਉਹਨਾਂ ਦੇ ਅੱਖਰੀ ਅਰਥ ਦਿੱਤੇ ਗਏ ਹਨ। ਤੀਸਰੇ ਹਿੱਸੇ ਵਿੱਚ ਆਪ ਜੀ ਨੇ ਵਿਆਖਿਆ ਕੀਤੀ ਹੈ। ਇਸ ਵਿੱਚ ਬਾਣੀ ਦੇ ਭਾਵ ਅਰਥ ਹੋਰ ਡੂੰਘੀਆਂ ਵਿਚਾਰਾਂ ਦਿੱਤੀਆਂ ਗਈਆਂ ਹਨ, ਜਿਨ੍ਹਾਂ ਤੋਂ ਬਾਣੀ ਦੀ ਵਧੀਕ ਤੋਂ ਵਧੀਕ ਸਮਝ ਪੈ ਸਕੇ। ਤੇ ਚੌਥੇ ਹਿੱਸੇ ਵਿੱਚ ਉਹ ਗੱਲਾਂ ਦਰਸਾਈਆਂ ਹਨ ਜੋ ਕਿ ਅਰਥਾਂ ਤੇ ਵਿਆਖਿਆ ਵਿੱਚ ਨਹੀਂ ਆ ਸਕੀਆਂ, ਉਸ ਦੀ ਵਿਸ਼ੇਸ਼ਤਾ ਨਾਲ ਵਰਣਨ ਕੀਤਾ ਗਿਆ ਹੈ। ਪਰ ਸਾਨੂੰ ਕਿਸੇ ਗੁਰਮੁਖ ਪਿਆਰੇ ਨੇ ਹੁਕਮ ਕੀਤਾ ਕਿ ਬਹੁਤ ਸੰਖੇਪ ਵਿੱਚ ਹੀ ਇਸ ਬਾਣੀ ਦੇ ਅਰਥ ਪੜ੍ਹ ਕੇ ਸੁਣਾਓ, ਤਾਂ ਕਿ ਜੋ Jap Ji ਸਾਹਿਬ ਦਾ ਪਾਠ ਸਾਡੀ ਨਿਤਨੇਮ ਦੀ ਬਾਣੀ ਵਿੱਚ ਸ਼ਾਮਲ ਹੈ, ਕੁਝ ਉਸ ਵਿੱਚ ਸਮਝ ਆ ਸਕੇ ਤੇ ਸਾਨੂੰ ਪੜ੍ਹਦਿਆਂ ਕੁਝ ਸਵਾਦ ਆ ਜਾਏ। ਸੋ ਅਸੀਂ ਸਿਰਫ ਪ੍ਰਾਕਥਨ ਤੇ ਅੱਖਰੀ ਅਰਥ ਆਪ ਜੀ ਨੂੰ ਪੜ੍ਹ ਕੇ ਸੁਣਾਵਾਂਗੇ। ਜਿਸ ਕਿਸੇ ਵੀਰ ਭੈਣ ਨੂੰ ਹੋਰ ਡੂੰਘੀ ਵਿਆਖਿਆ ਦੀ ਲੋੜ ਹੋਵੇ, ਆਪ ਜੀ ਇਸ ਅਮੋਲਕ ਲਿਖਤ ਨੂੰ ਲੈ ਕੇ ਉਸ ਤੋਂ ਲਾਭ ਉਠਾ ਸਕਦੇ ਹੋ ਜੀ। ਆਓ ਪਿਆਰ ਨਾਲ ਸਰਵਣ ਕਰੀਏ। Jap Ji. ਇਸ ਬਾਣੀ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਨਾਮ Jap Ji ਨਹੀਂ ਲਿਖਿਆ ਹੋਇਆ, ਪਰ ਗੁਰ ਪ੍ਰਸਾਦ ਦੇ ਮਗਰੋਂ ਜਪ ਲਿਖਿਆ ਹੋਇਆ ਹੈ ਤੇ ਤਤਕਰੇ ਵਿੱਚ ਇਸ ਦਾ ਨਾਮ ਜਪ ਨਿਸ਼ਾਨ ਦਿੱਤਾ ਹੋਇਆ ਹੈ। ਆਮ ਪ੍ਰਸਿੱਧ ਨਾਮ Jap Ji ਹੈ। ਜਪ ਦੇ ਨਾਲ ਜੀ ਪਦ ਅਦਬ ਵਾਸਤੇ ਵਰਤਦੇ ਹਨ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪ੍ਰਾਕਥਨ। ਇਸ ਪਹਿਲੇ ਮਹਾਵਾਕ ਵਿੱਚ ਅਕਾਲ ਪੁਰਖ ਦਾ ਸਰੂਪ ਵਰਣਨ ਹੈ, ਜੋ ਸਿੱਖ ਧਰਮ ਦਾ ਮੂਲ ਹੈ, ਤੇ ਇਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ Jap Ji ਸਾਹਿਬ ਦਾ ਮੰਗਲਾਚਰਨ ਵੀ ਹੈ। ਇੱਕ ਓੰਕਾਰ ਏਕ ਤਵ ਹੈ ਨਿਰੰਕਾਰ, ਜੋ ਨਾਨਤਵ ਵਿੱਚ ਓੰਕਾਰ ਰੂਪ ਹੋ ਕੇ ਫਿਰ ਏਕਤਵ ਹੈ। ਨਾਨਤਵ ਤੋਂ ਭਾਵ ਜਿਤਨੇ ਵੀ ਆਕਾਰ ਦ੍ਰਿਸ਼ਟਮਾਨ ਸ੍ਰਿਸ਼ਟੀ ਹੈ, ਨਾਨਾ ਪ੍ਰਕਾਰ ਦੀ ਜੋ ਸ੍ਰਿਸ਼ਟੀ ਹੈ, ਉਹ ਹੈ ਨਾਨਤਵ।
ਸਤਨਾਮ, ਉਹ ਏਕਤਵ ਸਦਾ ਥਿਰ ਏਕਤਵ ਹੈ, ਉਸ ਦਾ ਨਾਮ ਹੀ ਹੈ ਸਤਿ, ਅਰਥਾਤ ਸਦਾ ਥਿਰ ਰਹਿਣ ਵਾਲਾ ਚੇਤਨ ਵਜੂਦ। ਕਰਤਾ ਪੁਰਖ, ਉਹ ਦਿਸ ਰਹੀ ਤੇ ਨਾ ਦਿਸ ਰਹੀ ਨਾਨ ਤਤਵ ਦਾ ਰਚਨਹਾਰ ਹੈ। ਨਿਰੀ ਕੋਈ ਨਿਰਜਿਨ ਸ਼ਕਤੀ ਜਾਂ ਸੱਤਾ ਮਾਤਰ ਨਹੀਂ, ਪਰ ਉਹ ਪੁਰਖ ਹੈ। ਪੁਰਖ ਉਹ ਜੀਵ ਅਰਥਾਂ ਵਿੱਚ ਨਹੀਂ, ਪਰ ਜੀਵ ਸ਼੍ਰੇਣੀ ਦੇ ਬਣਾਉਣ ਵਾਲਾ ਕਰਤਾ ਪੁਰਖ ਹੈ। ਨਿਰਭਉ ਨਿਰਵੈਰ, ਬ੍ਰਹਮਾਦਿਕਾਂ ਵਾਂਗੂ ਦੇਵਤਾ ਸ਼੍ਰੇਣੀ ਵਿੱਚੋਂ ਵੀ ਪੁਰਖ ਨਹੀਂ ਜੋ ਭੈ ਤੇ ਵੈਰ ਵਿਰੋਧ ਵਿੱਚ ਆਏ। ਉਹ ਤਾਂ ਡਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ। ਅਕਾਲ ਮੂਰਤ, ਇਹਨਾਂ ਸਭਨਾਂ ਤੋਂ ਉਹ ਇਉਂ ਵੀ ਉੱਚਾ ਹੈ ਕਿ ਇਹ ਸਾਰੇ ਕਾਲ ਵਿੱਚ ਆਏ, ਪਰ ਉਹ ਅਕਾਲ ਯਾਨੀ ਕਾਲ ਰਹਿਤ ਹੈ। ਅਕਾਲ ਹੋ ਕੇ ਉਹ ਅਣਹੋਂਦ ਨਹੀਂ, ਉਹ ਮੂਰਤ ਹੋਂਦ ਹੈ, ਅਰਥਾਤ ਉਸ ਦਾ ਵਜੂਦ ਜਾਂ ਸਰੂਪ ਹੈ ਜੋ ਸਰੂਪ ਕੇ ਕਾਲ ਤੋਂ ਰਹਿਤ ਹੈ। ਅਜੂਨੀ, ਸੋ ਉਸ ਦਾ ਵਜੂਦ ਜੀਵਾਂ ਜਾਂ ਹੋਰ ਵਡਕਿਆਂ ਵਾਂਗੂ ਜਨਮ ਵਿੱਚ ਆਉਣੇ ਵਾਲਾ ਨਹੀਂ, ਉਹ ਅਜੂਨੀ ਹੈ, ਅਰਥਾਤ ਜੂਨ ਵਿੱਚ ਨਹੀਂ ਆਉਂਦਾ। ਭਾਵ ਇਹ ਕਿ ਉਸ ਦੇ ਵਜੂਦ ਦਾ ਕੋਈ ਕਾਰਨ ਨਹੀਂ। ਸਵੈਭੰਗ, ਸਗੋਂ ਉਹ ਤਾਂ ਆਪਣੇ ਆਪ ਤੋਂ ਆਪ ਪ੍ਰਕਾਸ਼ ਸਰੂਪ ਹੈ, ਜੋਤੀ ਸਰੂਪ ਹੈ, ਅਰਥਾਤ ਉਸ ਦੀ ਚੇਤਨਤਾ ਉਸ ਦਾ ਸੁੱਤੇ ਹੀ ਆਪਣਾ ਸਰੂਪ ਹੈ। ਗੁਰ ਪ੍ਰਸਾਦ, ਐਸਾ ਹੈ ਉਹ ਸਤਿ ਸਰੂਪ ਅਕਾਲ ਪੁਰਖ ਜਿਸ ਦਾ ਪ੍ਰਤੀਪਾਦਨ Jap Ji ਵਿੱਚ ਹੋਣਾ ਹੈ, ਉਹ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਗੁਰ ਪ੍ਰਸਾਦ ਦੇ ਮਗਰੋਂ ਜਪ ਪਦ ਪਿਆ ਹੈ। ਗੁਰ ਪ੍ਰਸਾਦ ਦੇ ਮਗਰੋਂ ਜਪ ਪਦ ਪਿਆ ਹੈ। ਇਸ ਦਾ ਤਾਤਪਰਜ ਇਹ ਹੈ ਕਿ ਹੁਣ Jap Ji ਨਾਮੇ ਬਾਣੀ ਦਾ ਆਰੰਭ ਹੋਇਆ। ਇਸ ਦਾ ਨਾਮ ਜਪ ਇਸ ਲਈ ਰੱਖਿਆ ਗਿਆ ਕਿ ਇਹ ਬਾਣੀ ਨਿਤਨੇਮ ਨਾਲ ਪਾਠ ਕਰਨੇ ਲਈ ਰਚੀ ਗਈ ਸੀ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਪ੍ਰਾਕਥਨ, ਅਗਲੇ ਸ਼ਲੋਕ ਵਿੱਚ ਸਤ ਪਦ ਦੀ ਵਿਆਖਿਆ ਗੁਰੂ ਜੀ ਆਪ ਕਰਦੇ ਹਨ। ਆਦ ਸੱਚ, ਜੁਗਾਦ ਸੱਚ, ਮੂਲ ਮੰਤਰ ਵਿੱਚ ਪ੍ਰਤੀਪਾਦਨ ਹੋਇਆ ਅਕਾਲ ਪੁਰਖ ਆਦ ਵਿੱਚ ਸੱਚ ਸੀ, ਜੁਗਾਂ ਦੇ ਆਦ ਵਿੱਚ ਸੱਚ ਸੀ। ਹੈ ਵੀ ਸੱਚ, ਹੁਣ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ ਤੇ ਅੱਗੋਂ ਨੂੰ ਵੀ ਸੱਚ ਹੋਵੇਗਾ। ਹੇ ਨਾਨਕ, ਅਰਥਾਤ ਗੁਰੂ ਨਾਨਕ ਦੇਵ ਜੀ ਇਹ ਕੁਝ ਵਰਣਨ ਕਰਦੇ ਹਨ।
ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆਂ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪ੍ਰਾਕਥਨ ਆਦਿ ਸੱਚ ਦਾ ਸ਼ਲੋਕ ਉਚਾਰ ਕੇ ਆਪ ਜੀ ਹੁਣ Jap Ji ਦੀ ਪਹਿਲੀ ਪੌੜੀ ਉਚਾਰਦੇ ਹਨ, ਜਿਸ ਦਾ ਵਿਸ਼ੇ ਇਹ ਹੈ ਕਿ ਮੂਲ ਮੰਤਰ ਵਿੱਚ ਕਥੇ ਅਕਾਲ ਪੁਰਖ ਦੀ ਪ੍ਰਾਪਤੀ ਗੁਰੂ ਪਾਸੋਂ ਦੱਸੀ ਸੀ। ਗੁਰੂ ਜੀ ਹੁਣ ਉਹ ਉਪਾਅ ਦੱਸਦੇ ਹਨ ਜਿਸ ਨਾਲ ਪ੍ਰਾਪਤੀ ਹੋਵੇ। ਪਹਿਲਾ ਉਹ ਉਪਾਅ ਦੱਸੇ ਹਨ ਜੋ ਕੀਤੇ ਗਏ ਤੇ ਅਸਫਲ ਰਹੇ। ਫਿਰ ਦੂਸਰਾ ਉਹ ਉਪਾਅ ਦੱਸਿਆ ਹੈ ਜੋ ਸਫਲ ਉਪਾਅ ਹੈ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ। ਸਤਿ ਸਰੂਪ ਨੂੰ ਪ੍ਰਾਪਤ ਕਰਨੇ ਨਿਮਿਤ ਕੂੜ ਦੀ ਕੰਧ ਤੋੜਨ ਦੀ ਲੋੜ ਹੈ, ਜੋ ਸਾਡੇ ਤੇ ਉਸ ਦੇ ਵਿਚਾਲੇ ਹੈ। ਉਹ ਕੰਧ ਸਰੀਰ ਪਾਉਣ ਵਾਲੇ ਕਰਮਾਂ ਨਾਲ ਨਹੀਂ ਟੁੱਟਦੀ, ਕਿਉਂਕਿ ਸੁਚੇਮ ਕਰਨੇ ਨਾਲ ਮਨ ਦੀ ਸੁੱਚ ਪ੍ਰਾਪਤ ਨਹੀਂ ਹੁੰਦੀ, ਚਾਹੇ ਲੱਖ ਵਾਰ ਸੁਚੇਮ ਪਿਆ ਕਰਾਂ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭਲਾ ਜੇ ਮੈਂ ਬੋਲਾਂ ਹੀ ਨਾ ਤਾਂ ਤਾਂ ਝੂਠ ਬੰਦ ਹੋ ਗਿਆ, ਆਪੇ ਸਚਿਆਰ ਬਣ ਗਿਆ। ਇਸ ਪਰ ਦੱਸਦੇ ਹਨ ਕਿ ਬੋਲਣ ਵੱਲੋਂ ਚੁੱਪ ਕਰ ਰਹਿਣ ਨਾਲ ਮਨ ਨੂੰ ਵਾਸ਼ਨਾ ਦੇ ਵੇਗ ਦੀ ਕੂੜੀ ਲਗਨ ਵੱਲੋਂ ਚੁੱਪ ਜਾਂ ਸ਼ਾਂਤੀ ਨਹੀਂ ਹੋ ਸਕਦੀ, ਚਾਹੋ ਇੱਕ ਤਾਰ ਬਜਵੀਂ ਲਿਵ ਲਾਈ ਰੱਖਾਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਲਾ ਜੇ ਬ੍ਰਤ ਧਾਰਨ ਕਰ ਲਵਾਂ ਤਾਂ ਸਚਿਆਰ ਹੋ ਜਾਵਾਂ। ਫਰਮਾਉਂਦੇ ਹਨ, ਇਸੇ ਤਰ੍ਹਾਂ ਬ੍ਰਤ ਧਾਰਨ ਕਰਕੇ ਭੁੱਖਿਆ ਰਹਿਣ ਵਾਲੇ ਵਾਸ਼ਨਾ ਵਿੱਚ ਵਸਣੇ ਵਾਲੀ ਕੂੜੇ ਪਦਾਰਥਾਂ ਦੀ ਭੁੱਖ ਤ੍ਰਿਸ਼ਨਾ ਕਦੇ ਤ੍ਰਿਪਤ ਨਹੀਂ ਆਉਂਦੀ, ਚਾਹੋ ਬ੍ਰਤਾਂ ਦੇ ਪ੍ਰਭਾਵ ਕਰਕੇ ਚੌਦਾਂ ਪੁਰੀਆਂ ਦੇ ਪਦਾਰਥਾਂ ਦੇ ਭਾਰ ਪ੍ਰਾਪਤ ਕਰ ਲਵਾਂ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਭਲਾ ਜੇ ਸੰਯਮ ਸਾਧਨ ਛੱਡ ਕੇ ਦੀ ਚਾਤਰਤਾ ਵਰਤੀ ਜਾਏ ਤਾਂ ਫਰਮਾਉਂਦੇ ਹਨ ਕਿ ਸਿਆਣਪਾਂ ਚਾਹੇ ਹਜ਼ਾਰਾਂ ਲੱਖਾਂ ਹੋਣ, ਉਹ ਹਉ ਆਸ਼ਰਿਤ ਹੋਣ ਕਰਕੇ ਉਰੇ ਹੀ ਰਹਿ ਜਾਂਦੀਆਂ ਹਨ, ਧੁਰ ਸੱਚ ਦੇ ਦੇਸ਼ ਤੱਕ ਇੱਕ ਵੀ ਨਾਲ ਨਹੀਂ ਜਾਂਦੀ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਫਿਰ ਦੱਸੋ ਕੀਕੂ ਸਚਿਆਰ ਬਣੀਏ ਤੇ ਕੂੜ ਦੀ ਕੰਧ ਕਿੱਕੁਰ ਟੁੱਟ ਜਾਵੇ ਜੋ ਸਾਡੇ ਤੇ ਉਸ ਦੇ ਵਿਚਾਲੇ ਵਿੱਥ ਪਾ ਰਹੀ ਹੈ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਸਚਿਆਰ ਬਣਨ ਦਾ ਸੱਚਾ ਸਾਧਨ ਦੱਸਦੇ ਹਨ। ਹੇ ਨਾਨਕ, ਪਰਮੇਸ਼ਰ ਦੇ ਉਸ ਹੁਕਮ ਅਨੁਸਾਰ ਤੁਰਨੇ ਕਰਕੇ ਜੋ ਉਸਨੇ ਜੀਵ ਦੇ ਨਾਲ ਇਹ ਹੁਕਮ ਲਿਖ ਦਿੱਤਾ ਹੈ, ਸਚਿਆਰ ਬਣੀਦਾ ਹੈ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਪ੍ਰਾਕਥਨ। ਇਹ ਸੁਣ ਕੇ ਸੁੱਤੇ ਹੀ ਪ੍ਰਸ਼ਨ ਹੁੰਦਾ ਹੈ ਕਿ ਹੁਕਮ ਜੋ ਆਪਨੇ ਦੱਸਿਆ ਹੈ ਕੀ ਵਸਤੂ ਹੈ? ਉੱਤਰ ਦਿੰਦੇ ਹਨ, ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਅਕਥ ਪਰਮਾਤਮਾ ਦਾ ਹੁਕਮ ਕਥਨ ਨਹੀਂ ਕੀਤਾ ਜਾ ਸਕਦਾ, ਪਰ ਉਸ ਦਾ ਕਰਤੱਵ ਪ੍ਰਤੱਖ ਹੈ ਕਿ ਉਸ ਦੇ ਹੁਕਮ ਨਾਲ ਆਕਾਰ ਅਰਥਾਤ ਨਾ ਦਿਸਣ ਵਾਲੇ ਤੇ ਦਿਸਣ ਵਾਲੇ ਸੂਰਤਾਂ ਵਾਲੇ ਪਦਾਰਥ ਤੇ ਇਹ ਸੂਰਤ ਵਾਲਾ ਜਗਤ ਰਚੇ ਜਾਂਦੇ ਹਨ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਫਿਰ ਇਸ ਜਗਤ ਵਿੱਚ ਰਹਿਣ ਵਾਲੇ ਤੇ ਪਦਾਰਥਾਂ ਨੂੰ ਮਾਣਨ ਵਾਲੇ ਜੀਵ ਵੀ ਹੁਕਮ ਨਾਲ ਹੀ ਰਚੇ ਜਾਂਦੇ ਹਨ। ਹੁਕਮ ਨਾਲ ਜੀਵਾਂ ਨੂੰ ਵਡਿਆਈ ਮਿਲਦੀ ਹੈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ। ਹੁਕਮ ਨਾਲ ਹੀ ਮਨੁੱਖਾਂ ਵਿੱਚ ਉੱਤਮ ਤੇ ਨੀਚ ਹਨ। ਹੁਕਮ ਦੁਆਰਾ ਲਿਖੇ ਗਏ ਲੇਖਾਂ ਅਨੁਸਾਰ ਦੁੱਖ ਤੇ ਸੁੱਖ ਪਾਈਦਾ ਹੈ। ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ। ਇਕਨਾਂ ਨੂੰ ਤਾਂ ਹੁਕਮ ਨਾਲ ਬਖਸ਼ਿਸ਼ ਪ੍ਰਾਪਤ ਹੁੰਦੀ ਹੈ ਤੇ ਇੱਕ ਹੁਕਮ ਨਾਲ ਸਦਾ ਜਨਮ ਮਰਨ ਦੇ ਚੱਕਰ ਵਿੱਚ ਭਵਾਏ ਜਾਂਦੇ ਹਨ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਸਭ ਕੋਈ ਹੁਕਮ ਦੇ ਵਿੱਚ ਹੈ, ਹੁਕਮ ਤੋਂ ਬਾਹਰ ਕੋਈ ਨਹੀਂ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਜੇ ਉਸ ਦੇ ਹੁਕਮ ਨੂੰ ਕੋਈ ਸਮਝ ਲਵੇ ਤਾਂ ਹੇ ਨਾਨਕ, ਫਿਰ ਉਹ ਹਉਮੈ ਦਾ ਨਾਮ ਨਾ ਲਵੇਗਾ, ਅਰਥਾਤ ਉਸ ਦੀ ਹਉ ਟੁੱਟ ਜਾਏਗੀ। ਇਹ ਹਉ ਹੀ ਕੂੜੀ ਪਾਲ ਹੈ ਜੋ ਸਾਨੂੰ ਸਚਿਆਰ ਨਹੀਂ ਬਣਨ ਦਿੰਦੀ। ਹਉ ਟੁੱਟੀ ਤਾਂ ਸਚਿਆਰ ਹੋ ਗਿਆ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਜ ਜਾਣੈ ਨੀਸਾਣ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇਹ, ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ, ਹੁਕਮੀ ਹੁਕਮ ਚਲਾਏ ਰਾਉ, ਨਾਨਕ ਵਿਗਸੈ ਵੇਪਰਵਾਹ।
ਪ੍ਰਾਕਥਨ। ਜਿਸ ਦੇ ਹੁਕਮ ਦਾ ਵਰਣਨ ਕਰ ਰਹੇ ਹੋ, ਉਸ ਹੁਕਮ ਦੇ ਹੁਕਮੀ ਦਾ ਪਤਾ ਦਿਓ। ਇਹ ਪ੍ਰਸ਼ਨ ਆਉਂਦਾ ਹੈ। ਉੱਤਰ ਦਿੰਦੇ ਹਨ ਕਿ ਉਸ ਨੂੰ ਸਾਰਾ ਵਰਣਨ ਕਰ ਸਕਣਾ ਕਠਿਨ ਹੈ ਤੇ ਕਿਸੇ ਤੋਂ ਹੋ ਨਹੀਂ ਸਕਿਆ, ਪਰ ਜਿਵੇਂ ਜਿਵੇਂ ਆਪਣੇ ਆਪਣੇ ਧਰੁਵੇ ਤੋਂ ਵਰਣਨ ਕੀਤਾ ਜਾਂਦਾ ਹੈ, ਸੰਖੇਪ ਵਿੱਚ ਇਉਂ ਹੈ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਕੋਈ ਜਿਸ ਨੂੰ ਕਿ ਜਨਮ ਤੋਂ ਜਾਂ ਇੱਥੇ ਅਭਿਆਸ ਸਤਸੰਗ ਤੋਂ ਕੋਈ ਸ਼ੁਭ ਬਲ ਕਥਨ ਕਰਨੇ ਦਾ ਹੋ ਆਇਆ ਹੈ, ਉਹ ਕੋਈ ਉਸ ਦੇ ਬਲ ਨੂੰ ਗਾਉਂਦਾ ਹੈ, ਕੋਈ ਉਸ ਦੀ ਦਾਤ ਨੂੰ ਗਾਉ ਰਿਹਾ ਹੈ ਤੇ ਇਸ ਨੂੰ ਉਸ ਦੀ ਨਿਸ਼ਾਨੀ ਸਮਝ ਰਿਹਾ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਕੋਈ ਉਸ ਦੇ ਗੁਣਾਂ ਤੇ ਵਡਿਆਈਆਂ ਦੀਆਂ ਸੁੰਦਰਤਾਈਆਂ ਨਾਲ ਗਾਉ ਰਿਹਾ ਹੈ। ਇਸ ਤਰ੍ਹਾਂ ਕੋਈ ਉਸ ਨੂੰ ਸਮ ਵਿਚਾਰ ਨਾਲ ਤੇ ਕੋਈ ਉਸ ਨੂੰ ਉਸ ਵਿਦਿਆ ਦੁਆਰਾ ਗਾਉ ਰਿਹਾ ਹੈ ਜਿਸ ਦਾ ਵਿਚਾਰ ਵਿਖਮ ਹੈ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰ ਦੇਹ। ਕੋਈ ਉਸ ਨੂੰ ਸਰੀਰ ਸਾਜ ਕੇ ਖੇਹ ਕਰ ਦੇਣ ਵਾਲਾ ਦੱਸ ਕੇ ਗਾਉ ਰਿਹਾ ਹੈ, ਕੋਈ ਉਸ ਨੂੰ ਜੀਵ ਲੈ ਕੇ ਫਿਰ ਦੇਹ ਵਿੱਚ ਦੇਣ ਵਾਲਾ ਕਰਤਾਰ ਮੰਨ ਕੇ ਗਾਉ ਰਿਹਾ ਹੈ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਹਦੂਰ। ਕੋਈ ਉਸ ਨੂੰ ਇਉਂ ਦੱਸ ਕੇ ਗਾਉ ਰਿਹਾ ਹੈ ਕਿ ਉਹ ਜਾਪਦਾ ਹੈ, ਜਾਣਿਆ ਜਾਂਦਾ ਹੈ, ਪਰ ਪ੍ਰਾਪਤੀ ਉਸ ਦੀ ਦੂਰ ਦਿਸਦੀ ਹੈ। ਅਰਥਾਤ ਕੁਦਰਤ ਵਿੱਚ ਵਿਉਂਤ ਹਿਸਾਬ ਤੇ ਤਰਤੀਬ ਆਦਿ ਤੋਂ ਜਾਪ ਤਾਂ ਜਾਂਦਾ ਹੈ, ਪਰ ਯੋਗ ਆਦਿ ਕਠਨ ਸਾਧਨਾ ਨਾਲ ਦਿਸਦਾ ਅਰਥਾਤ ਪ੍ਰਾਪਤ ਹੁੰਦਾ ਹੈ। ਕੋਈ ਉਸ ਨੂੰ ਹਾਜ਼ਰਾ ਹਜ਼ੂਰ ਵੇਖ ਕੇ ਗਾਉ ਰਿਹਾ ਹੈ, ਭਾਵ ਪਰਾ ਭਗਤੀ ਜਾਂ ਭਗਤੀ ਗਿਆਨ ਨਾਲ ਅਨੁਭਵ ਕਰਕੇ ਅਪਰੋਖੇ ਦੇਖ ਰਿਹਾ ਹੈ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਇਸ ਪ੍ਰਕਾਰ ਦੇ ਕਥੇ ਗਏ ਕਥਨਾਂ ਦਾ ਅੰਤ ਨਹੀਂ ਪਾਇਆ ਜਾਂਦਾ। ਭਾਵੇਂ ਕਰੋੜਾਂ ਕਥਨਹਾਰਿਆਂ ਨੇ ਕਰੋੜਾਂ ਕਥਨੀਆਂ ਕਰੋੜਾਂ ਵਾਰ ਕਹੀਆਂ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਪਰ ਦੇਣਹਾਰ ਦੇਂਦਾ ਹੀ ਦੇਂਦਾ ਹੈ। ਲੈਣਹਾਰੇ ਥੱਕ ਜਾਂਦੇ ਹਨ, ਭਾਵ ਲੈਂਦੇ ਲੈਂਦੇ ਉਹਨਾਂ ਦੇ ਸਰੀਰ ਅੰਤ ਹੋ ਜਾਂਦੇ ਹਨ, ਪਰ ਦਾਤ ਫਿਰ ਨਹੀਂ ਮੁੱਕਦੀ। ਮੁੜ ਜਨਮ ਧਾਰ ਕੇ ਉਹ ਲੈਣਹਾਰੇ ਫਿਰ ਲੈਂਦੇ ਹਨ। ਇਉਂ ਜੁਗਾ ਜੁਗਾਂਤਰਾਂ ਤੋਂ ਭੋਗਦੇ ਚਲੇ ਆ ਰਹੇ ਹਨ। ਹੁਕਮੀ ਹੁਕਮ ਚਲਾਏ ਰਾਓ, ਨਾਨਕ ਵਿਗਸੈ ਵੇਪਰਵਾਓ। ਇਹ ਸਾਰੀ ਮਰਿਆਦਾ ਹੁਕਮੀ ਦਾ ਹੁਕਮ ਚਲਾ ਰਿਹਾ ਹੈ।
ਪਰ ਇਸ ਹੁਕਮ ਦੇ ਸੰਚਾਲਨ ਨਾਲ ਉਹ ਹੁਕਮੀ ਕਿਸੇ ਲਿਪਾਇਮਾਨਤਾ ਜਾਂ ਕਿਸੇ ਸੋਚ ਫਿਕਰ ਵਿੱਚ ਗ੍ਰਸਿਆ ਨਹੀਂ ਜਾਂਦਾ। ਉਹ ਸਦਾ ਬੇਪਰਵਾਹ, ਨਿਰਲੇਪ ਤੇ ਆਨੰਦ ਰਹਿੰਦਾ ਹੈ। ਕਹਿੰਦੇ ਹਨ ਗੁਰੂ ਨਾਨਕ ਦੇਵ ਜੀ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ, ਆਖੈ ਮੰਗੈ ਦੇਹ ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ, ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਪ੍ਰਾਕਥਨ। ਪੌੜੀ ਚਾਰ ਵਿੱਚ ਸਕਾਮ ਤੇ ਨਿਸ਼ਕਾਮ ਮੰਗਾ ਦੱਸ ਕੇ ਹੁਕਮੀ ਦੀ ਪ੍ਰਾਪਤੀ ਦਾ ਰਾਹ ਦੱਸਦੇ ਹਨ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਬੇਪਰਵਾਹ ਤੇ ਵਿਕਸੰਦਾ ਹੁਕਮੀ ਆਪਣੀ ਰਚੀ ਹੋਈ ਦਾ ਸਾਹਿਬ ਹੈ। ਇਸ ਰਚੀ ਹੋਈ ਦੇ ਬਦਲਣਹਾਰ ਰੂਪ ਵਿੱਚ ਉਹ ਆਪ ਸਤ ਸਰੂਪ ਹੈ ਤੇ ਸਤਨਾਮ ਹੈ। ਅਨੇਕ ਭਾਵ ਵਾਲੇ ਜੀਵ ਤੋਂ ਉਹ ਅਪਾਰ ਅਨੇਕਾਂ ਨਾਮਾਂ ਵਾਲਾ ਪੁਕਾਰਿਆ ਗਿਆ ਹੈ। ਆਪਣੇ ਆਪਣੇ ਭਾਵ ਅਨੁਸਾਰ ਉਸ ਦਾ ਨਾਮ ਆਖਦੇ ਹਨ। ਆਖੈ ਮੰਗੈ ਦੇ ਦੇ ਦਾਤ ਕਰੇ ਦਾਤਾਰ, ਤੇ ਆਪਣੀ ਮੰਗ ਅਨੁਸਾਰ ਉਸ ਤੋਂ ਦਾਤਾਂ ਮੰਗਦੇ ਹਨ ਤੇ ਦੇਹ ਦੇ ਕਰਦੇ ਹਨ। ਉਹ ਦਾਤਾਰ ਉਹ ਦਾਤ ਦਿੰਦਾ ਹੈ, ਪਰ ਇਹ ਮੰਗਾਂ ਸਕਾਮ ਹਨ ਤੇ ਸਾਡੀ ਮੰਗ ਨਿਸ਼ਕਾਮ ਕੇਵਲ ਸੱਚੇ ਸਾਹਿਬ ਤੇ ਉਸ ਦੇ ਨਾਮ ਦੀ ਹੈ। ਫਿਰ ਸਾਡੇ ਪਾਸ ਜੋ ਕੁਝ ਹੈ ਉਸੇ ਦਾਤੇ ਦੀ ਦਾਤ ਹੈ। ਫਿਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਸੋ ਜੇ ਸਭ ਕੁਝ ਦਾਤੇ ਦੀ ਦਾਤ ਹੈ, ਸੋ ਪ੍ਰਸ਼ਨ ਉਪਜਦਾ ਹੈ ਕਿ ਫਿਰ ਅਸੀਂ ਕੀ ਉਸ ਦਾਤੇ ਦੇ ਅੱਗੇ ਧਰੀਏ, ਭਾਵ ਕੀ ਨਜ਼ਰ ਪੇਸ਼ ਕਰੀਏ ਜਿਸ ਕਰਕੇ ਸਾਨੂੰ ਉਸ ਦਾ ਦਰਬਾਰ ਦਿਸ ਪਵੇ, ਤੇ ਮੂੰਹੋਂ ਕੀ ਵਾਕ ਬੋਲੀਏ ਕਿ ਜਿਸ ਨੂੰ ਸੁਣ ਕੇ ਉਹ ਸਾਡੇ ਨਾਲ ਪਿਆਰ ਕਰੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਉੱਤਰ, ਉਸ ਦੀਆਂ ਦਾਤਾਂ ਵਿੱਚੋਂ ਅੱਠ ਪਹਿਰ ਦਾ ਸਮਾਂ ਇੱਕ ਅਮੋਲਕ ਦਾਤ ਹੈ। ਇਸ ਵਿੱਚੋਂ ਪਿਛਲੀ ਰਾਤ ਦਾ ਪਹਿਰ ਅਰਥਾਤ ਅੰਮ੍ਰਿਤ ਵੇਲਾ ਉਸ ਦੀ ਨਜ਼ਰ ਵਜੋਂ ਭੇਟ ਧਰੀਏ। ਉਸ ਵੇਲੇ ਉਸ ਦਾ ਸੱਚਾ ਨਾਮ ਸਿਮਰੀਏ ਤੇ ਉਸ ਦੀਆਂ ਵਡਿਆਈਆਂ ਦਾ ਵਿਚਾਰ ਕਰੀਏ। ਇਸ ਨਾਲ ਉਸ ਦੀ ਮਿਹਰ ਸਾਡੇ ਤੇ ਹੋਵੇਗੀ। ਜੇ ਅਸੀਂ ਨਿਰੇ ਕਰਮਾਂ ਤੇ ਟੇਕ ਰੱਖੀ ਤਾਂ ਕਰਮਾਂ ਨਾਲ ਤਾਂ ਸਰੀਰ ਮਿਲਦਾ ਹੈ, ਮੁਕਤੀ ਨਹੀਂ ਮਿਲਦੀ। ਪਰ ਮੁਕਤ ਦੁਆਰਾ ਸਾਈਂ ਦੀ ਮਿਹਰ ਦ੍ਰਿਸ਼ਟੀ ਨਾਲ ਹੀ ਖੁੱਲਦਾ ਹੈ। ਸੋ ਮਿਹਰ ਲਈ ਗੁਣ ਅਨੁਵਾਦ ਤੇ ਨਾਮ ਆਰਾਧਨਾ ਚਾਹੀਏ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਜਦੋਂ ਮੁਕਤ ਦੁਆਰਾ ਖੁੱਲ ਜਾਂਦਾ ਹੈ ਤਾਂ ਹੇ ਨਾਨਕ ਇਉਂ ਜਾਣ ਲਈਦਾ ਹੈ, ਭਾਵ ਇਹ ਗਿਆਨ ਹੋ ਜਾਂਦਾ ਹੈ ਕਿ ਉਹ ਸਚਿਆਰ ਸਤਿ ਸਰੂਪ ਵਾਹਿਗੁਰੂ ਸਭ ਕੁਝ ਆਪ ਹੀ ਆਪ ਹੈ।
ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਪ੍ਰਾਕਥਨ ਹੁਣ ਪੰਜਵੀਂ ਪੌੜੀ ਵਿੱਚ ਇੱਕ ਗੱਲ ਹੋਰ ਦਰਸਾਉਂਦੇ ਹਨ, ਜਿਸ ਦੀ ਸੈਨਤ ਮੂਲ ਮੰਤਰ ਵਿੱਚ ਗੁਰਪ੍ਰਸਾਦ ਕਹਿ ਕੇ ਦੇ ਆਏ ਸਨ। ਉਹ ਹੈ ਗੁਰੂ। ਗੁਰੂ ਦੇ ਨਾਲ ਹੀ ਇੱਕ ਪ੍ਰੇਮ ਦਾ ਇੱਕ ਹੋਰ ਰੁਕਨ ਵੀ ਦਰਸਾਇਆ ਹੈ ਕਿ ਗੁਰੂ ਦੇ ਦੱਸੇ ਨਾਮ ਤੇ ਗੁਣ ਗਾਇਨ ਵਿੱਚ ਪ੍ਰੇਮ ਲੋੜੀਏ। ਹੁਕਮੀ ਨੂੰ ਇਸ ਪੌੜੀ ਵਿੱਚ ਨਿਰੰਜਨ ਆਖ ਕੇ ਮਾਇਆ ਤੋਂ ਅਤੀਤ ਤੇ ਸੁੱਤੇ ਪ੍ਰਕਾਸ਼ ਦੱਸਿਆ ਹੈ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਸਚਿਆਰ ਸਤਿ ਸਰੂਪ ਜੋ ਸਭ ਕਿਛ ਆਪੇ ਆਪ ਹੈ, ਥਾਪਿਆ ਨਹੀਂ ਜਾ ਸਕਦਾ, ਨਾ ਰਚਿਆ ਜਾ ਸਕਦਾ ਹੈ। ਉਹ ਆਪਣੇ ਆਪ ਤੇ ਆਪੇ ਆਪ ਹੈ। ਉਹ ਮਾਇਆ ਆਦਿ ਕਿਸੇ ਆਸਰੇ ਉਪਾਧੀ ਤੋਂ ਅਲੇਪ ਹੈ। ਜਿਸ ਨੇ ਉਸ ਸੁੱਤੇ ਕਾਇਮ ਤੇ ਸੁੱਤੇ ਪ੍ਰਕਾਸ਼ ਤੇ ਨਿਰਲੇਪ ਦੀ ਸੇਵਾ ਕੀਤੀ ਹੈ, ਉਸ ਨੇ ਉਸ ਦੀ ਹੋਂਦ ਦਾ ਸਬੂਤ ਪਾ ਲਿਆ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਸ ਨੇ ਉਸ ਸੁੱਤੇ ਕਾਇਮ ਤੇ ਸੁੱਤੇ ਪ੍ਰਕਾਸ਼ ਤੇ ਨਿਰਲੇਪ ਦੀ ਸੇਵਾ ਕੀਤੀ ਹੈ, ਉਸ ਨੇ ਉਸ ਦੀ ਹੋਂਦ ਦਾ ਸਬੂਤ ਪਾ ਲਿਆ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਪ੍ਰਸ਼ਨ: ਹੇ ਗੁਰੂ ਨਾਨਕ ਦੇਵ ਜੀ, ਉਸ ਨਿਰੰਜਨ ਨਿਰਾਕਾਰ ਦੀ ਸੇਵਾ ਕੀਕੂ ਕਰੀਦੀ ਹੈ? ਉੱਤਰ: ਉਸ ਗੁਣ ਸਾਗਰ ਦੇ ਗੁਣ ਗਾਵੀਏ। ਹਾਂ, ਗਾਵੀਏ ਤੇ ਗੁਣ ਕਥਨ ਨੂੰ ਸੁਣੀਏ ਵੀ। ਗਾ ਸੁਣ ਕੇ ਮਨ ਵਿੱਚ ਉਸ ਨਾਲ ਪ੍ਰੇਮ ਰੱਖੀਏ, ਤਾਂ ਜੋ ਇਹ ਮਨ ਦੁੱਖ ਨੂੰ ਦੂਰ ਕਰ ਲਵੇ ਤੇ ਸੁਖ ਨੂੰ ਆਪਣੇ ਸਰੂਪ ਵਿੱਚ ਸਮਾ ਲਵੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਪ੍ਰਸ਼ਨ: ਕਿਆ ਤੁਸੀਂ ਨਿਰੰਜਨ ਤੋਂ ਹੇਠਾਂ ਈਸ਼ਵਰ, ਸ਼ਿਵ, ਵਿਸ਼ਨੂੰ, ਬ੍ਰਹਮਾ ਆਦਿ ਸ਼ਕਤੀ ਤੇ ਪਾਰਬਤੀ, ਲక్ష్ਮੀ, ਸਰਸਵਤੀ ਆਦਿ ਸ਼ਕਤੀਆਂ ਨੂੰ ਨਹੀਂ ਮੰਨਦੇ, ਜਿਨ੍ਹਾਂ ਦਾ ਸਰਗੁਣ ਸਰੂਪ ਹੋਣ ਕਰਕੇ ਧਿਆਨ ਧਾਰਿਆ ਜਾ ਸਕਦਾ ਹੈ? ਉੱਤਰ: ਗੁਰੂ ਹੀ ਮੇਰਾ ਸ਼ਿਵ ਹੈ, ਗੁਰੂ ਹੀ ਮੇਰਾ ਵਿਸ਼ਨੂੰ ਹੈ, ਗੁਰੂ ਹੀ ਮੇਰਾ ਬ੍ਰਹਮਾ ਹੈ, ਗੁਰੂ ਹੀ ਮੇਰੀ ਪਾਰਬਤੀ, ਲక్ష్ਮੀ ਤੇ ਸਰਸਵਤੀ ਹੈ। ਪ੍ਰਸ਼ਨ: ਬਿਨਾਂ ਉਹਨਾਂ ਦੇ ਮੰਨੇ ਦੇ ਨਾਦ ਤੇ ਵੇਦ, ਸ਼ਬਦ ਤੇ ਗਾਇਨ ਦਾ ਅਧਿਸ਼ਠਾ ਕੌਣ ਬਣੇ? ਉੱਤਰ: ਗੁਰੂ ਦਾ ਉਚਾਰਿਆ ਵਾਕ ਮੇਰੇ ਲਈ ਨਾਦ ਹੈ, ਗੁਰੂ ਦਾ ਵਾਕ ਹੀ ਵੇਦ ਹੈ, ਕਿਉਂਕਿ ਗੁਰੂ ਵਾਕ ਵਿੱਚ ਨਿਰੰਜਨ ਸਮਾ ਰਿਹਾ ਹੈ।
ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਉਸ ਗੁਰੂ ਦੀ ਮਹਿਮਾ ਪੂਰੀ ਪੂਰੀ ਨਹੀਂ ਜਾਣੀ ਜਾ ਸਕੀਦੀ। ਜੇ ਮੈਂ ਜਾਣ ਵੀ ਲਵਾਂ ਤਾਂ ਵਰਣਨ ਨਹੀਂ ਕਰ ਸਕਦਾ, ਕਿਉਂਕਿ ਉਸ ਦਾ ਕਥਨ ਕਿਹਾ ਹੀ ਨਹੀਂ ਜਾ ਸਕਦਾ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਇਸ ਲਈ ਮੇਰੀ ਉਸ ਅੱਗੇ ਹੀ ਅਰਦਾਸ ਹੈ ਕਿ ਹੇ ਗੁਰੂ, ਮੈਨੂੰ ਇੱਕ ਗੱਲ ਬੁਝਾ ਦਿਓ ਕਿ ਸਭਨਾ ਜੀਆਂ ਦਾ ਜੋ ਇੱਕੋ ਦਾਤਾ ਹੈ, ਉਹ ਮੈਨੂੰ ਕਦੇ ਵਿਸਰੇ ਨਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਸ ਲਿਖਤ ਦਾ ਅਗਲਾ ਹਿੱਸਾ ਆਪ ਜੀ ਨੂੰ ਅੱਗੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।